ਇੱਕ ਮੈਨੂੰ ਇਹ ਗੱਲ ਪੁੱਛੋ ਵੀ ਲੰਗ ਪਿੰਡ ਦੇ ਵਿੱਚ ਵੱਛੀ ਸੀ ਛੋਟੀ ਜਿਹੀ, ਉਹ ਬੰਨੀ ਹੋਈ ਸੀ ਖੁਰਲੀ ਤੇ, ਉਹਦੇ ਕੰਨ ਖਾ ਲਏ ਉੱਥੇ ਨੇ, ਉਹਨੇ ਵੱਛੀ ਨੇ ਕਿਹੜਾ ਇਹਨੂੰ ਆ ਕੇ ਟੱਕਰ ਮਾਰੀ ਸੀ?
ਹੂੰ ਹੂੰ ਹੂੰ। ਨਮਸਕਾਰ ਜੀ, ਗੱਲ ਕਰ ਸਕਦੇ ਹਾਂ ਜੀ ਦੋ ਮਿੰਟ? ਸਰ ਕੀ ਨਾਮ ਹੈ ਜੀ? ਸੋ ਪਤਾ ਲੱਗਿਆ ਹੈ ਕਿ ਰੋੜੇਵਾਲ ਪਿੰਡ ਦੇ ਜਿਹੜੇ ਡੇਰੇ ਨੇ ਖੇਤਾਂ ਦੇ ਵਿੱਚ ਭਾਖੜਾ ਨਹਿਰ ਦੇ ਲਾਗੇ, ਉੱਥੇ ਸਵੇਰੇ ਤੇਂਦੂਆ ਦੇਖਿਆ ਗਿਆ ਹੈ।
ਉਹ ਸਾਹਮਣੇ ਘਰ ਹੈ ਜੀ, ਉਹ ਗੇਟ ਆ ਸਾਹਮਣੇ।
ਉਹ ਸਾਹਮਣੇ ਵਾਈਟ ਕਲਰ ਹੈ ਜੀ ਜਿਹੜਾ ਚੁਬਾਰੇ ਵਾਲਾ।
ਹਾਂਜੀ ਹਾਂਜੀ ਹਾਂ, ਸਭ ਤੋਂ ਪਹਿਲਾਂ ਉੱਥੇ ਹੀ ਦੇਖਿਆ ਗਿਆ ਸਵੇਰੇ।
ਜੀ
अगर लेपर्ड अपनी जगह ले रहा है, अगर जा रहा है तो उसको जाने दीजिए और अगर तब तक वो अटैक नहीं करता।
ਜੀ ਜੀ।
अगर ऐसा लगता है कि वो अटैक करता है या मारने लग गया है तो उस समय हमारी जो ड्यूटी बन जाती और भी रिस्पॉन्सिबिलिटी बढ़।
ਇਹ ਵੀ ਜਿੰਨਾ ਚਿਰ ਇਹ ਫੜਿਆ ਨਹੀਂ ਜਾਂਦਾ ਵੀ ਉਹਨਾਂ ਚਿਰ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਚਿਰ ਡਰ ਦਾ ਮਾਹੌਲ ਰਹੂਗਾ ਹੀ ਰਹੂਗਾ ਲੋਕਾਂ 'ਚ।
ਹੂੰ
ਇਹ ਮਹਿਕਮੇ ਨੂੰ ਤਾਂ ਪਤਾ ਵੀ ਇਹ ਨੁਕਸਾਨ ਕਰ ਸਕਦਾ ਜਾਂ ਨਹੀਂ ਕਰ ਸਕਦਾ।
ਜੀ। ਹੂੰ
ਇਹ ਹੁਣ ਜੰਗਲੀ ਜੀਵ ਹੈ, ਜੇ ਇਕੱਲਾ ਇਹਨੂੰ ਕੋਈ ਟੱਕਰ ਜੇ ਤਾਂ ਛੱਡੂਗਾ, ਇਹਨੂੰ ਭੁੱਖ ਲੱਗੀ ਕੁਝ ਵੀ ਕਰ ਸਕਦਾ।
ਨੁਕਸਾਨ ਕਿਉਂ ਨਹੀਂ ਕਰਦਾ?
ਹੂੰ
ਜਦੋਂ ਇਹਦੇ ਅੱਗੇ ਕੋਈ ਆ ਗਈ, ਇਹਨੇ ਛੱਡਣਾ ਥੋੜ੍ਹੀ।
ਜੀ।
ਇਹਨਾਂ ਦੇ ਕਹਿਣ ਨਾਲ ਇਹ ਤਾਂ ਇੱਥੇ ਆ ਕੇ ਵੀ ਸਾਨੂੰ ਸਵੇਰੇ ਕਹਿੰਦੇ, ਅਸੀਂ ਕਿਹਾ ਵੀ ਇੱਥੇ ਅਸੀਂ ਦੇਖਿਆ, ਕਹਿੰਦਾ ਕਿੱਥੇ ਆ ਦਿਖਾਓ।
ਹੂੰ ਹੂੰ
ਐਂ ਜੇਬਾਂ 'ਚ ਹੱਥ ਪਾਏ ਹੋਏ, ਕਹਿੰਦੇ ਵੀ ਸਾਨੂੰ ਦਿਖਾਓ ਕਿੱਥੇ ਆ। ਮੈਂ ਕਿਹਾ ਵੀਰ ਜੀ ਫਿਰ ਤੁਸੀਂ ਜੇਬਾਂ 'ਚੋਂ ਹੱਥ ਪਾ- ਪਾਏ ਹੋਏ ਤੁਸੀਂ ਐਂ ਫੜ ਲਓਗੇ ਇਹਨੂੰ? ਤੁਹਾਡੇ ਕੋਲ ਕੀ ਹੈ?
ਹੂੰ
ਕੋਈ ਇਹਨਾਂ ਨੇ ਜਾਲ ਨਹੀਂ ਕੱਢਿਆ, ਕੋਈ ਇਹਨਾਂ ਨੇ ਆਲੇ ਦੁਆਲੇ ਜਾਲ ਨਹੀਂ ਲਾਇਆ, ਕੋਈ ਇਹਨਾਂ ਕੋਲ ਪਿੰਜਰਾ ਨਹੀਂ ਫੜਨ ਵਾਸਤੇ, ਕੁਛ ਨਹੀਂ।
ਹੂੰ
ਹੁਣ ਵੀ ਬਾਹਰ ਖੜ੍ਹ ਕੇ ਖੁੰਝੇ 'ਚ ਬਾਹਰ ਖੜ੍ਹ ਕੇ ਦੇਖੀ ਜਾਂਦੇ ਨੇ।
ਹੂੰ।
ਐਂ ਥੋੜ੍ਹੀ ਉਹ ਇਹਨਾਂ ਦੇ ਆਪ ਹੱਥ 'ਚ ਆ ਕੇ ਕਹੂਗਾ ਵੀ ਲਓ ਮੈਨੂੰ ਫੜ ਲਓ। ਕੋਈ ਪ੍ਰਸ਼ਾਸਨ ਵੱਲੋਂ ਕੋਈ ਕਿ- ਕਿਸੇ ਵੀ ਕਿਸਮ ਤੁਹਾਡਾ ਕੈਮਰਾ ਦੇਖ ਸਕਦੇ ਹੋ, ਕੋਈ ਪ੍ਰਬੰਧ ਦਿਖਾਓ।
ਉਹ ਪਿੰਜਰੇ ਗੱਡੀ 'ਚ ਪਏ ਨੇ ਜੀ, ਕਹਿੰਦੇ ਲੈ ਕੇ ਆਏ।
ਹਾਂ, ਉਹ ਦੇਖੋ ਵੀ ਉਹਦੇ 'ਚ ਆ ਜਾਊਗਾ ਪਿੰਜ ਉਹ ਜਿ- ਜਿੱਡਾ ਕੋ ਪਿੰਜਰਾ ਹੈ ਉਹਦੇ ਵਿੱਚ ਦੇਖੋ ਤੇਂਦੂਆ ਆ ਜਾਊਗਾ।
ਹੂੰ
ਪਹਿਲਾਂ ਤੁਸੀਂ ਪਿੰਜਰਾ ਦਿਖਾਓ ਕੈਮਰੇ 'ਚ।
ਹੂੰ
ਮੈਂ ਕਿਹਾ ਵੀ ਜੇ ਬੰਦੇ ਤੇ ਅਟੈਕ ਕਰ ਦੇਵੇ ਉਹ ਫੇਰ?
ਹਾਂ
ਕਹਿੰਦੇ ਬੰਦੇ ਚਾਹੇ ਦਸ ਮਾਰ ਦੇਵੇ, ਕਹਿੰਦੇ ਪਰ ਕਾਨੂੰਨ ਹੈ ਵੀ ਤੁਸੀਂ ਇਹਨੂੰ ਨਹੀਂ ਮਾਰ ਸਕਦੇ।
ਹੂੰ ਹੂੰ।
ਕਹਿੰਦਾ ਮੈਂ ਕਿਹਾ ਵੀ ਫਿਰ ਬੰਦੇ ਦੀ ਵੈਲਿਊ ਹੈ ਜਿਹੜੀ ਉਹ ਮਤਲਬ ਚਿੱਤੇ ਨਾਲੋਂ ਘੱਟ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚਲ ਚਰਚਾ ਚੱਲ ਰਹੀ ਆ ਕਿ ਜਿਹੜੇ ਜੰਗਲੀ ਜੀਵ ਨੇ ਉਹ ਰਹਿਸੀ ਇਲਾਕਿਆਂ ਦੇ ਵਿੱਚ ਆ ਗਏ ਨੇ। ਬਾਰਨ ਪਿੰਡ ਦੇ ਵਿੱਚ ਲਾ ਲਈਏ ਜਾਂ ਹੋਰ ਕਈ ਪਿੰਡਾਂ ਦੇ ਵਿੱਚ ਇਦਾਂ ਦੀ ਚਰਚਾ ਹੈ ਜਿਹੜੀ ਸੋਸ਼ਲ ਮੀਡੀਆ ਤੇ ਸੁਣਨ ਨੂੰ ਮਿਲਦੀ ਸੀ, ਪਰ ਅੱਜ ਅਸੀਂ ਖੜ੍ਹੇ ਹਾਂ, ਤੁਸੀਂ ਦੇਖ ਰਹੇ ਹੋ ਕਾਫੀ ਇੱਥੇ ਇਕੱਠ ਹੋਇਆ ਇਹ ਗੱਡੀਆਂ ਖੜੀਆਂ ਨੇ, ਸਰਕਾਰੀ ਵਿਭਾਗ ਦੇ ਜਿਹੜੇ ਜੰਗਲੀ ਵਿਭਾਗ ਦੇ ਅਫਸਰ ਸਾਹਿਬਾਨ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਪਤਾ ਲੱਗਿਆ ਹੈ ਕਿ ਰੋੜੇਵਾਲ ਪਿੰਡ ਦੇ ਜਿਹੜੇ ਡੇਰੇ ਨੇ ਖੇਤਾਂ ਦੇ ਵਿੱਚ ਭਾਖੜਾ ਨਹਿਰ ਦੇ ਲਾਗੇ, ਉੱਥੇ ਸਵੇਰੇ ਤੇਂਦੂਆ ਦੇਖਿਆ ਗਿਆ ਹੈ। ਸੋ ਕਿਉਂ ਇਹ ਜਾਨਵਰ ਜੰਗਲਾਂ ਨੂੰ ਛੱਡ ਕੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਆ ਰਹੇ ਨੇ। ਕਿਤੇ ਨਾ ਕਿਤੇ ਇਨਸਾਨ ਵੀ ਇਸ ਦਾ ਜ਼ਿੰਮੇਵਾਰ ਆ, ਕਿਉਂਕਿ ਜੰਗਲਾਂ ਦੀ ਕਟਾਈ ਆ ਜਿਹੜੀ ਉਹ ਵੱਧ ਤੋਂ ਵੱਧ ਹੋ ਰਹੀ ਆ। ਕੰਕਰੀਟ ਦੇ ਜੰਗਲ ਤਾਂ ਇਨਸਾਨ ਨੇ ਬਹੁਤ ਬਣਾ ਲਏ, ਪਰ ਕੁਦਰਤੀ ਜੰਗਲ ਨੇ ਜਿਹੜੇ, ਉਹਨਾਂ ਦੀ ਘਾਟ ਇਹਨਾਂ ਜਾਨਵਰਾਂ ਨੂੰ ਹੋ ਰਹੀ ਆ, ਇਹਨਾਂ ਪੰਛੀਆਂ ਨੂੰ ਹੋ ਰਹੀ ਆ, ਇਹਨਾਂ ਜੀਵਾਂ ਨੂੰ ਹੋ ਰਹੀ ਆ। ਸੋ ਇੱਥੇ ਇਕੱਠ ਹੋਇਆ ਇਹ ਬਾਈ ਕੰਗ ਸਾਹਿਬ ਨੇ, ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਕੰਗ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਆ, ਦੱਸਿਆ ਜਾ ਰਿਹਾ ਹੈ ਕਿ ਰੋੜੇਵਾਲ ਦੇ ਡੇਰਿਆਂ ਦੇ ਲਾਗੇ ਤੇਂਦੂਆ ਦੇਖਿਆ ਗਿਆ, ਇੱਕ ਕਾਲੇ ਰੰਗ ਦੇ ਕੁੱਤੇ ਦੇ ਮਗਰ ਉਹ ਜਾ ਰਿਹਾ ਏ ਤੇ ਕੁੱਤਾ ਕਾਫੀ ਭੌਂਕ ਰਿਹਾ ਏ।
ਹਾਂਜੀ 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 ਹਾਂਜੀ।
ਉਹ ਦੱਸੋ ਗੱਲ ਕੀ ਹੈ ਜੀ, ਕਿਹੜਾ ਘਰ ਸੀਗਾ ਉਹ?
ਉਹ ਸਾਹਮਣੇ ਘਰ ਹੈ ਜੀ, ਉਹ ਗੇਟ ਆ ਸਾਹਮਣੇ।
ਉਹ ਸਾਹਮਣੇ ਵਾਈਟ ਕਲਰ ਹੈ ਜੀ ਜਿਹੜਾ ਚਵਾਰੇ ਵਾਲਾ।
ਹਾਂਜੀ ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਉੱਥੇ ਹੀ ਦੇਖਿਆ ਗਿਆ ਸਵੇਰੇ, ਉਹ ਉੱਥੇ ਹੀ ਕੁੱਤਾ ਸੀਗਾ।
ਜੀ।
ਜਦੋਂ ਕੁੱਤਾ ਜ਼ਿਆਦਾ ਭੌਂਕਣ ਦੇ ਕਾਰਨ ਉਹ ਘਰ ਦੇ ਮਾਲਕ ਨਾਲ ਸਰਦਾਰ ਗੁਰਦੀਪ ਸਿੰਘ ਉਹ ਬਾਹਰ ਨਿਕਲੇ, ਉਹਨਾਂ ਨੇ ਮਤਲਬ ਕਿ ਦੇਖਿਆ ਆਪ, ਉਹਨਾਂ ਨੇ ਫਿਰ ਫੋਨ ਕੀਤੇ ਸਾਨੂੰ।
ਹੂੰ ਜੀ। ਜੀ ਜੀ ਜੀ
ਫਿਰ ਸਾਡੇ ਆਹ ਡੇਰੇ ਜਿੰਨੇ ਵੀ ਹੈਗੇ ਨੇ ਇੱਧਰੋਂ ਆਏ ਨਾ, ਉਹ ਆਉਣ ਕਰਕੇ ਇੱਥੇ ਫਿਰ ਆਹ ਜਿਹੜੀ ਆਹ ਜਗ੍ਹਾ ਉਸ ਟਾਈਮ ਇੱਥੇ ਦੇਖਿਆ ਗਿਆ ਸਾਡੇ ਡੇਰਿਆਂ ਦੇ ਲੋਕਾਂ ਨੇ।
ਹੂੰ ਜੀ ਜੀ। ਇੱਥੇ ਦੇਖਿਆ ਜੀ ਬੈਠਾ?
ਹਾਂਜੀ, ਇੱਥੇ ਜਾ ਰਿਹਾ ਸੀ, ਮਤਲਬ ਉੱਧਰੋਂ ਆਇਆ, ਇੱਥੇ ਜਾਂਦਾ ਦੇਖਿਆ ਜੀ, ਤੇ ਇਹ ਕਮਾਦ ਦੇ ਵਿੱਚ ਵੜ ਗਏ ਫਿਰ।
ਜੀ ਜੀ। ਅੱਛਾ ਜੀ।
ਹਾਂਜੀ ਹਾਂਜੀ।
ਕੀ ਸਮਝਦੇ ਹੋ ਜੀ ਤੁਸੀਂ, ਜੰਗਲੀ ਜੀਵ ਨੇ ਜਿਹੜੇ ਰਿਹਾਇਸ਼ੀ ਇਲਾਕਿਆਂ 'ਚ, ਮੈਦਾਨੀ ਇਲਾਕਿਆਂ 'ਚ ਜਿੱਥੇ ਖੇਤੀ ਹੋ ਰਹੀ ਆ, ਇਨਸਾਨ ਆਮ ਰਹਿ ਰਹੇ ਨੇ, ਉੱਥੇ ਦਿਖਾਈ ਦਿੰਦੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਤਾਂ ਐਂ ਜਿਵੇਂ ਜੰਗਲਾਂ ਦੀ ਘਾਟ ਕਾਰਨ ਹੀ ਇਹ ਸਾਰਾ ਕੁਝ ਹੋ ਰਿਹਾ।
ਹੂੰ ਜੀ
ਇਹ ਜਿਹੜੇ ਜੰਗਲੀ ਜੀਵ ਨੇ ਫਿਰ ਮੈਦਾਨੀ ਇਲਾਕਿਆਂ ਵਿੱਚ ਭੱਜਦੇ ਨੇ, ਫਿਰ ਲੋਕਾਂ ਦੇ ਆਉਣ ਜਾਣ ਕਰਕੇ, ਕਿਉਂਕਿ ਇਹ ਜੰਗਲ 'ਚ ਰਹਿਣ ਵਾਲਾ ਜਾਨਵਰ ਹੈ, ਜਦੋਂ ਬਾਹਰ ਮੈਦਾਨੀ ਇਲਾਕੇ ਜਾਂਦਾ ਤਾਂ ਫਿਰ ਆਪ ਹੀ ਡਰੀ ਜਾਂਦਾ ਹੈ, ਫਿਰ ਡਰ ਡਰ ਕੇ ਅੱਗੇ ਤੋਂ ਅੱਗੇ ਭੱਜੀ ਜਾਂਦਾ।
ਜੀ ਜੀ ਹੂੰ
ਕੁਛ ਲੋਕ ਵੀ ਜਿਵੇਂ ਮਹਿਕਮਾ ਵੀ ਹੁਣ ਫੜਨ ਦੀ ਕੋਸ਼ਿਸ਼ ਕਰ ਰਿਹਾ, ਹੋਰ ਡਰ ਕੇ ਰਾਤੋਂ ਰਾਤ ਕਦੀ ਕਿੱਧਰ ਨਿਕਲ ਜਾਂਦੇ ਨੇ, ਕਦੀ ਇਹਨਾਂ ਨੂੰ ਕਿਹੜਾ ਕੋਈ ਰਸਤੇ ਦਾ ਪਤਾ, ਇਹ ਆਪਣੇ ਡਰ ਨਾਲ ਹੀ ਭੱਜਿਆ ਫਿਰੀ ਜਾਂਦਾ।
ਜੀ। ਜੀ
ਇਹ ਹੋ ਸਕਦਾ ਕਿਸੇ ਦਾ ਨੁਕਸਾਨ ਵੀ ਕਰ ਸਕਦਾ।
ਹੂੰ ਕੋਈ ਨੁਕਸਾਨ ਹੋਇਆ ਜੀ ਕੋਈ ਜਾਨਵਰ ਦਾ ਜਾਂ ਇਨਸਾਨ ਕੋਈ ਮਾਲ ਦਾ?
ਨਹੀਂ ਨਹੀਂ ਨਹੀਂ, ਇੱਥੇ ਕੋਈ ਨੁਕਸਾਨ ਨਹੀਂ ਹੋਇਆ ਜੀ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ।
ਜੀ ਜੀ। ਅੱਜ ਇਹ ਪਹਿਲੀ ਵਾਰ ਅੱਜ ਹੀ ਦੇਖਿਆ ਜੀ?
ਹਾਂ, ਇੱਥੇ ਪਹਿਲੀ ਵਾਰੀ ਅੱਜ ਆਇਆ ਜੀ।
ਜੀ।
ਹਾਂਜੀ।
ਤੇ ਵਿਭਾਗ ਦੇ ਅਧਿਕਾਰੀ ਨੇ ਜਿਹੜੇ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ, ਕੋਈ ਗੱਲ ਹੋਈ ਹੈ?
ਉਹ ਤਾਂ ਕਹਿ ਰਹੇ ਨੇ ਵੀ ਤੁਸੀਂ ਪਹਿਲਾਂ ਸਾਡੇ ਆਪ ਹੀ ਜਿੰਨੇ ਬੰਦੇ ਇਕੱਠੇ ਹੋਏ ਸੀ ਸਾਰਿਆਂ ਨੇ ਆਪ ਹੀ ਇੱਥੇ ਜਾ ਕੇ ਕਮਾਦ ਦੇ ਵਿੱਚ ਆਪ ਹੀ ਜਾ ਕੇ ਦੇਖਿਆ ਸਾਰਾ ਘੁੰਮ ਕੇ, ਮਹਿਕਮੇ ਦਾ ਬੰਦਾ ਵਿੱਚ ਕੋਈ ਨਹੀਂ ਵੜਿਆ।
ਜੀ ਜੀ
ਤੇ ਉਹ ਤਾਂ ਹੁਣ ਅਫਸਰ ਆਏ ਨੇ, ਕਹਿੰਦੇ ਤੁਸੀਂ ਨਾ ਵੜੋ, ਵੀ ਅਸੀਂ ਕੋਈ ਆਪਣੇ ਢੰਗ ਨਾਲ ਜਿਹੜਾ ਪ੍ਰੋਸੀਜਰ ਹੈਗਾ ਵੀ ਉਹ ਢੰਗ ਨਾਲ ਅਸੀਂ ਇਹਦੀ ਸਰਚ ਕਰਕੇ ਇਹਨੂੰ ਫੜਾਂਗੇ।
ਹੂੰ ਜੀ ਜੀ।
ਹਾਂਜੀ।
ਤੇ ਕੀ ਮੰਨਦੇ ਕੀ ਹੋ, ਕਿਉਂ ਇਹ ਆ ਰਹੇ ਨੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ? ਕਿਉਂਕਿ ਇਨਸਾਨ ਤੋਂ ਤਾਂ ਵੈਸੇ ਹੀ ਡਰਦਾ ਇਹ ਜਾਨਵਰ, ਰਿਹਾਇਸ਼ੀ ਇਲਾਕਿਆਂ ਦੇ ਵਿੱਚ ਕਿਉਂ ਆ ਰਹੇ ਨੇ?
ਇਹ ਤਾਂ ਦੇਖੋ ਜਿਵੇਂ ਸਰਕਾਰਾਂ ਨੂੰ ਪਤਾ ਹੋਊਗਾ, ਇਹਨਾਂ ਦੀ ਕੋਈ ਗਿਣਤੀ ਹੋਣੀ ਹੈ ਕਿਤੇ ਨਾ ਕਿਤੇ ਤਾਂ ਜਿੱਥੇ ਰਹਿੰਦੇ ਹੋਣੇ।
ਹੂੰ
ਤੇ ਪਹਿਲੀ ਗੱਲ ਤਾਂ ਜਿੱਥੋਂ ਨਿਕਲਿਆ ਉੱਥੋਂ ਹੀ ਪਤਾ ਹੋਣਾ ਚਾਹੀਦਾ ਵੀ ਜੰਗਲਾਂ ਦੇ ਵਿੱਚ ਕਿੰਨੇ ਜਾਨਵਰ ਇਹੋ ਜਿਹੇ ਰਹਿੰਦੇ ਨੇ, ਕਿਉਂਕਿ ਇਹ ਬਹੁਤ ਸੀਮਿਤ ਘੱਟ ਜਾਨਵਰ ਨੇ।
ਹੂੰ
ਪਰ ਇਹਦਾ ਪਿੱਛੋਂ ਮਹਿਕਮੇ ਦੀ ਵੀ ਗਲਤੀ ਹੈ ਵੀ ਜਿੱਦਣ ਦਾ ਨਿਕਲਿਆ ਉੱਦਣ ਦਾ ਉਹਨਾਂ ਨੂੰ ਵੀ ਗੌਰ ਕਰਨੀ ਚਾਹੀਦੀ ਵੀ ਸਾਡਾ ਚਿੱਤਾ ਨਿਕਲ ਗਿਆ ਜਾਂ ਤੇਂਦੂਆ ਕੋਈ ਵੀ ਹੈਗਾ।
ਹੂੰ
ਪਰ ਇਹ ਆ ਵੀ ਹੁਣ ਕਿਸੇ ਵਿਭਾਗ ਨੇ ਤਾਂ ਗੌਰ ਕੀਤੀ ਨਹੀਂ ਹੈਗੀ। ਇਹ ਤਾਂ ਜਦੋਂ ਲੋਕਾਂ ਦੇ ਵਿੱਚ ਗਿਆ, ਲੋਕਾਂ ਨੂੰ ਪਤਾ ਲੱਗਿਆ, ਫੇਰ ਹੀ ਮਹਿਕਮਾ ਇਹਦੀ ਗੌਰ ਕਰਨ ਲੱਗਿਆ।
ਮਹਿਕਮੇ ਨਾਲ ਕੋਈ ਗੱਲ ਹੋਈ ਆ? ਕਿਉਂਕਿ ਅਧਿਕਾਰੀ ਨੇ ਹੁਣ ਗੱਡੀਆਂ ਮੋੜ ਕੇ ਚੱਲ ਗਏ ਨੇ ਜੀ, ਕੋਈ ਲੋਕਾਂ ਨੂੰ ਕੋਈ ਵਿਸ਼ਵਾਸ ਨਹੀਂ ਦਿਵਾਇਆ ਗਿਆ, ਕੋਈ ਗੱਲ ਨਹੀਂ ਕੀਤੀ ਗਈ।
ਕੋਈ ਗੱਲ ਹੋਈ ਆ?
ਇਹ ਤਾਂ ਸਵੇਰ ਦੇ ਜਾ ਰਹੇ ਨੇ, ਕਹਿੰਦੇ ਅਸੀਂ ਚੱਲੇ ਆ, ਬਖਸ਼ੀ ਵਾਲਾ ਆ ਗਿਆ, ਇੱਥੇ ਆ ਗਿਆ। ਇਹਨਾਂ ਨੇ ਕੁਝ ਨਹੀਂ ਕਰਿਆ, ਨਾ ਇਹਨਾਂ ਕਰਨਾ ਹੀ।
ਹੂੰ ਇੱਕ ਵਾਰ ਸੰਬੰਧਿਤ ਅਧਿਕਾਰੀਆਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜੇ ਗੱਲ ਹੁੰਦੀ ਆ ਉਹਨਾਂ ਨਾਲ ਤਾਂ, ਕਿਉਂਕਿ ਮੈਨੂੰ ਲੱਗ ਰਿਹਾ ਗੱਡੀਆਂ ਲੈ ਕੇ ਉਹ ਜਾ ਰਹੇ ਨੇ।
ਹਾਂਜੀ।
ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਊਗੀ, ਜੇ ਗੱਲ ਕਰਦੇ ਨੇ ਉਹ। ਤੇ ਹਾਂਜੀ ਸਰ, ਨਮਸਕਾਰ ਜੀ, ਗੱਲ ਕਰ ਸਕਦੇ ਹਾਂ ਜੀ ਦੋ ਮਿੰਟ?
हाँ,
ਸਰ, ਕੀ ਨਾਮ ਹੈ ਜੀ?
एक जस्ट अभी एक तो मेरे को आते ही आपने।
ਹਾਂਜੀ, ਰਿਕਾਰਡਿੰਗ ਚੱਲ ਰਹੀ ਹੈ ਜੀ, ਲਾਈਵ ਹੈ।
हाँ हाँ हाँ, बताइए।
ਹਾਂਜੀ, ਤਾਂ ਕਰਕੇ ਆਇਆ ਮੈਂ। ਹਾਂਜੀ ਸਰ, ਇਹ ਤੇਂਦੂਏ ਬਾਰੇ ਗੱਲ ਕਰਨੀ ਸੀਗੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਦੱਸ ਦਿਓ ਜੀ।
नीरज कुमार।
ਇਹ ਕੀ ਮਸਲਾ ਹੈ ਸਰ? ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਤੇਂਦੂਆ ਦੇਖਿਆ ਗਿਆ, ਤੁਸੀਂ ਕੀ ਸਮਝਦੇ ਹੋ ਇਸ ਨੂੰ?
देखिए, पिछले कई दिनों से लेपर्ड पटियाला शहर में आ रखा है।
ਜੀ
पहले बारन में था, फिर टूना चले गया, फिर लंग में आ गया, अब रोडेवाल आ गया है ना।
ਜੀ ਜੀ
लेपर्ड के द्वारा इंजरी अभी किसी लाइफ स्टॉक लाइफ स्टॉक को नहीं हुई, एक ही हुई है जो बची हुई है, उसके वो कान उसके है, मगर whether it was bitten by leopard, उसके लेपर्ड ने मारा है या किसी कुत्ते ने मारा है, उसके बारे में हम श्योर नहीं है।
ਜੀ ਜੀ
बट क्योंकि यहाँ पे यहाँ हम खड़े हैं, ये लेपर्ड की हैबिटेट है और लेपर्ड का यहाँ पे होना स्वाभाविक है।
ਜੀ ਜੀ
अगर यहाँ पे लेपर्ड है तो डेफिनेटली अगर लोगों को नुकसान करता है तो हमारा विभाग जो वाइल्ड लाइफ का डिपार्टमेंट है उसको पकड़ने में और रेस्क्यू करने में तत्पर है।
ਜੀ ਜੀ। ਹੁਣ ਸਰ ਕੀ ਸਰਚ ਕੀਤਾ ਜਾ ਰਿਹਾ, ਕਿੱਦਾਂ?
और इसीलिए हम सर्च ऐसे है कि जो हमारी रेस्क्यू टीम है वो दो तीन दो दो रेस्क्यू टीम बनाई हुई है हमने।
ਜੀ
छतबीड़ चिड़ियाघर से हमने डॉक्टर भी मंगाया हुआ है, डॉक्टर के साथ जो सपोर्टिंग स्टाफ है वो भी यहाँ पे है।
ਜੀ
पर्पज़ यही है कि अगर लेपर्ड यहाँ पे मिलता है तो यहाँ पे कैप्चर कर लें, रेस्क्यू कर लें, अगर कहीं और मिलता है तो कहीं और कर लें।
ਜੀ ਜੀ
सबसे बड़ी प्रॉब्लम जो अभी लेपर्ड की साइटिंग है, अगर साइटिंग नहीं हो पा रही, ना ही लेपर्ड के द्वारा किसी मनुष्य को, किसी जानवर को अभी नुकसान हुआ है।
ਜੀ ਜੀ
इसलिए जानवर का जानवर द्वारा अगर नुकसान नहीं किया जा रहा और उसकी साइटिंग नहीं हो पा रही, तो मेरा सभी लोगों से ये अनुरोध है कि ज़्यादा भयभीत ना हों, क्योंकि हम जैसे जीवों के लिए लेपर्ड का रहना भी वो स्वाभाविक ही है।
ਜੀ
अगर लेपर्ड अपनी जगह ले रहा है, अगर जा रहा है तो उसको जाने दीजिए, और अगर तब तक वो अटैक नहीं करता, अगर ऐसा लगता है कि वो अटैक करता है या मारने लग गया है तो उस समय हमारी जो ड्यूटी बन जाती और भी रिस्पॉन्सिबिलिटी बढ़ जाती है।
ਜੀ ਜੀ ਜੀ
सो फिर भी डिपार्टमेंट का फ़र्ज है, कर्तव्य है कि हम उसको ट्रेस करें और ट्रेस करके अगर उसको कैप्चर करना पड़ता है, रेस्क्यू करना पड़ता है, तो रेस्क्यू करके उसको जंगल में छोड़ दें।
ਜੀ ਸਰ, ਕੋਈ ਪਤਾ ਲੱਗਿਆ ਕਿੱਥੋਂ ਆਇਆ ਇਹ, ਕਿੱਦਾਂ ਆਇਆ, ਕਿੱਥੋਂ ਨਿਕਲਿਆ?
ये हमारे मैंने अभी स्टार्टिंग में ही मैंने बताया कि बारन विलेज में देखा गया, फिर उसके बाद ट्यूनिया चले गया, लंग चले गया, राजपुरा से पहले, सबसे पहले राजपुरा से आया था। तो अब अगर रोडे में आया है तो हम रोडे में विराजमान है, खड़े हैं।
ਨਹੀਂ ਸਰ, ਜੰਗਲ ਕਿੱਥੋਂ, ਕਿੱਦਾਂ, ਕਿਉਂਕਿ ਇਹਨਾਂ ਦੀ ਸਥਿਤੀ ਸੀਮਤ ਹੈ ਜੀ, ਕਿਉਂਕਿ ਜਿਹੜੀ ਜਾਨਵਰ
देखिए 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 ये पंजाब एक हैबिटेट बन चुका है लेपर्ड का और शिवालिक से उतर के नीचे आते हैं।
ਜੀ ਜੀ
पंजाब प्लेन एरिया है, लेपर्ड का हैबिटेट तो था नहीं, मगर पिछले कुछ दशक में ये हमारी पंजाब जो वाइल्ड लाइफ है, एनरिचमेंट है, जो पंजाब की वाइल्ड लाइफ स्थिति है, वो इम्प्रूव होने के कारण यहाँ पे लेपर्ड का अक्सर आना जाना लगा रहता है।
ਜੀ ਜੀ
होशियारपुर ज़िले में, पठानकोट ज़िले में, नवांशहर, गढ़शंकर, दोराहा, मालपुर, कटोरी बंगला, इधर सारा जो मैंग्रोवाल का एरिया है, यहाँ पे लेपर्ड अक्सर आता जाता रहता है और वहाँ के लोग इनके साथ रहना यूज टू भी हो चुके हैं।
ਜੀ ਜੀ ਜੀ
पटियाला एक प्लेन एरिया है, इस प्लेन एरिया में लोगों का इसके साथ थोड़ा सा कन्फ्लिक्ट रहता है क्योंकि इन्होंने पहले देखा नहीं होता, इसलिए ये भयभीत हो जाते हैं जल्दी।
ਜੀ
और फिर भी अगर लेपर्ड किसी ने देखा है तो अगर डिपार्टमेंट अगर उसको देखता है तो उसका साइटिंग के बाद हमारा फिर पकड़ना शुरू, काम शुरू, रेस्क्यू करना शुरू हो जाता है।
ਜੀ ਸਰ, ਲੋਕਾਂ ਨੂੰ ਕੀ ਕਹੇਂਗੇ ਜੇ ਕਿਤੇ ਦੇਖਦੇ ਵੀ ਨੇ ਕੋਈ ਅ, ਕੁਝ ਮਾਰੇ ਨਾ, ਕੋਈ ਇਦਾਂ ਦੀ ਹਰਕਤ ਨਾ ਕਰੇ, ਉਹਨਾਂ ਨੂੰ ਕੀ ਕਹੇਂਗੇ?
यहाँ इस एरिया में तो ये जंगल है, ठीक है, अगर कोई साइटिंग नज़र आती है तो जो हमारी विभाग की टीम है उसका जो लीडर है वो मैंने बना दिए हैं और उस लीडर का नंबर भी है और गांव के सरपंच को भी हम नंबर देने जा रहे हैं, तो उसको फटाफट फ़ोन करें।
ਹਾਂਜੀ ਜੀ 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 ਜੀ
वैसे रात के समय भी गश्त जारी रहेगी, दिन के समय अगर नज़र आता है तब भी हमारी टीम है।
ਜੀ ਜੀ
तो अगर हम यहाँ एक टीम रखते हैं, एक जगह दूसरी जगह भी रखेंगे, तो इसलिए जो व्यवस्था की है सरकार के द्वारा, तो हमारी व्यवस्था रेस्क्यू टीम की इस पिंड में रहेगी जब तक वो कैप्चर नहीं होता।
ਜੀ ਧੰਨਵਾਦ ਸਰ। ਹਾਂਜੀ, ਇਹ ਸਨ ਸੰਬੰਧਿਤ ਵਿਭਾਗ ਦੇ ਅਧਿਕਾਰੀ ਜਿਨ੍ਹਾਂ ਨੇ ਕਿਹਾ ਕਿ ਅ, ਜਿਹੜੀਆਂ ਟੀਮਾਂ ਨੇ ਉਹ ਬਣਾ ਦਿੱਤੀਆਂ ਗਈਆਂ ਨੇ, ਲੈਪਰਡ ਨੂੰ ਫੜਨ ਦੇ ਲਈ ਜਿਹੜੀ ਜੱਦੋ ਜਹਿਦ ਆ ਉਹ ਜਾਰੀ ਆ। ਫਿਲਹਾਲ ਪਿੰਡ ਦੇ ਲੋਕ ਖੜੇ ਨੇ, ਫਿਰ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਉਹ ਘਰ ਦਿਖਾ ਦਿਓ ਜਿਹੜਾ ਗੇਟ ਦੇ ਸਾਹਮਣੇ ਸਾਹਮਣੇ ਗੇਟ ਦਿਖ ਰਿਹਾ, ਉਹ ਗੇਟ ਦੇ ਬਿਲਕੁਲ ਅੱਗੇ ਸਵੇਰੇ ਦੇਖਿਆ ਗਿਆ ਏ। ਸਵੇਰ ਦੀ ਤਾਜ਼ਾ ਵੀਡੀਓ ਆ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਸੀਸੀਟੀਵੀ ਫੋਟੋਜ਼ ਦੀ ਵੀਡੀਓ ਆ। ਕੁੱਤੇ ਦੇ ਮਗਰ ਭੱਜਿਆ ਤੇ ਕੁੱਤਾ ਭੌਂਕ ਰਿਹਾ ਸੀ, ਉਹ ਗੇਟ ਦੇ ਅੱਗੇ ਜਿਹੜਾ ਲੈਪਰਡ ਹੈ, ਤੇਂਦੂਆ ਹੈ, ਉਹ ਦੇਖਿਆ ਗਿਆ ਹੈ। ਸੋ ਪਿੰਡ ਦੇ ਸੰਬੰਧਿਤ ਲੋਕ ਨੇ ਉਹ ਇੱਥੇ ਖੜੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਉਹ ਕਹਿੰਦੇ ਵੀ ਕੋਈ ਨੁਕਸਾਨ ਨਹੀਂ ਕੀਤਾ ਗਿਆ, ਅਕਸਰ ਇਹ ਬਾਹਰੋਂ ਆ ਜਾਂਦੇ ਨੇ ਜੰਗਲਾਂ ਚੋਂ, ਪਹਾੜਾਂ ਚੋਂ, ਤੇ ਅਸੀਂ ਟੀਮਾਂ ਬਣਾਤੀਆਂ ਨੇ, ਹੁਣ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਠੀਕ ਹੈ ਜੀ। ਚਲੋ ਅਸੀਂ ਤਾਂ ਧੰਨਵਾਦ ਕਰਦੇ ਹਾਂ ਜੇ ਇਹਨਾਂ ਨੇ ਟੀਮਾਂ ਬਣਾਈਆਂ ਨੇ, ਪਰ ਇਹ ਆ ਵੀ ਜਿੰਨਾ ਚਿਰ ਇਹ ਫੜਿਆ ਨਹੀਂ ਜਾਂਦਾ ਵੀ ਉਹਨਾਂ ਚਿਰ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਚਿਰ ਡਰ ਦਾ ਮਾਹੌਲ ਰਹੂਗਾ ਹੀ ਰਹੂਗਾ ਲੋਕਾਂ 'ਚ।
ਜੀ। ਹੂੰ
ਇਹ ਮਹਿਕਮੇ ਨੂੰ ਤਾਂ ਪਤਾ ਵੀ ਇਹ ਨੁਕਸਾਨ ਕਰ ਸਕਦਾ ਜਾਂ ਨਹੀਂ ਕਰ ਸਕਦਾ।
ਜੀ। ਹੂੰ
ਇਹ ਹੁਣ ਜੰਗਲੀ ਜੀਵ ਹੈ, ਜੇ ਇਕੱਲਾ ਇਹਨੂੰ ਕੋਈ ਟੱਕਰ ਜੇ ਕਿਹੜਾ ਛੱਡੂਗਾ, ਇਹਨੂੰ ਭੁੱਖ ਲੱਗੀ, ਕੁਝ ਵੀ ਕਰ ਸਕਦਾ।
ਹੂੰ
ਇਹਦਾ ਮਹਿਕਮੇ ਦਾ ਕਹਿਣਾ ਨਾ ਨੁਕਸਾਨ ਨਹੀਂ ਕਰਦਾ।
ਕੰਮਕਾਰ ਵੀ ਪ੍ਰਭਾਵਿਤ ਹੋਏ ਹੋਣੇ ਜੀ?
ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਅੱਜ ਸਵੇਰ ਦਾ ਦੇਖੋ ਦੋ ਤਿੰਨ ਸੌ ਬੰਦਾ ਸਾਰੇ ਇਹਦੀ ਪੈੜ ਦੱਬਦੇ ਫਿਰ ਰਹੇ ਨੇ, ਕੋਈ ਕਿਸੇ ਨੇ ਮੱਝਾਂ ਨੂੰ ਕੱਖ ਨਹੀਂ ਪਾਏ, ਕੋਈ ਆਪਣੇ ਕੰਮਕਾਰ ਤੇ ਨਹੀਂ ਗਿਆ, ਸਾਰੇ ਅੱਜ ਘਰੇ ਹੀ ਬੈਠੇ ਨੇ।
ਹੂੰ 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 ਖੇਤਾਂ 'ਚ ਵੀ ਲੋਕ ਡਰਦੇ ਹੋਣੇ ਜੀ?
ਖੇਤਾਂ 'ਚ ਵੀ ਕੋਈ ਨਹੀਂ ਜਾਊਗਾ, ਕੋਈ ਨਹੀਂ ਜਾਂਦਾ ਖੇਤਾਂ ਦੇ ਵਿੱਚ ਵੀ, ਅਗਲੇ ਨੂੰ ਪਤਾ ਵੀ ਜੇ ਇਕੱਲਾ ਟੱਕਰ ਗਿਆ ਮਾਰ ਦੂਗਾ ਇਹ।
ਹੂੰ ਹੂੰ ਹਾਂਜੀ ਵੀਰ ਜੀ।
ਮਹਿਕਮੇ ਨੂੰ ਮਹਿਕਮੇ ਨੂੰ ਇਹ ਗੱਲ ਪੁੱਛੋ ਵੀ ਲੰਗ ਪਿੰਡ ਦੇ ਵਿੱਚ ਬੱਛੀ ਸੀ ਛੋਟੀ ਜੀ, ਉਹ ਬੰਨੀ ਹੋਈ ਸੀ ਖੁਰਲੀ ਤੇ, ਉਹਦੇ ਕੰਨ ਖਾ ਲਏ ਉੱਥੇ ਨੇ, ਉਹਨੇ ਬੱਛੀ ਨੇ ਕਿਹੜਾ ਇਹਨੂੰ ਆ ਕੇ ਟੱਕਰ ਮਾਰੀ ਦੀ?
ਹੂੰ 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 ਹੂੰ
ਨੁਕਸਾਨ ਕਿਉਂ ਨਹੀਂ ਕਰਦਾ?
ਹੂੰ
ਜਦੋਂ ਇਹਦੇ ਅੱਗੇ ਕੋਈ ਆ ਗਈ, ਇਹਨੇ ਛੱਡਣਾ ਥੋੜ੍ਹੀ ਹੈ।
ਹੂੰ ਉਹ ਕਹਿੰਦੇ ਜੀ ਉਹ ਪਤਾ ਨਹੀਂ ਵੀ ਕੁੱਤੇ ਦਾ ਅਟੈਕ ਆ ਜਾਂ ਤੇਂਦੂਏ ਦਾ, ਕੋਈ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ।
ਦੇਖਿਆ ਜੀ ਉੱਥੇ ਬੰਦਿਆਂ ਨੇ, ਵੀਡੀਓ ਬਣੀਆਂ ਹੋਈਆਂ ਨੇ ਇਹਨਾਂ ਦੇ ਕਹਿਣ ਨਾਲ।
ਹੂੰ ਜੀ।
ਇਹ ਤਾਂ ਇੱਥੇ ਆ ਕੇ ਵੀ ਸਾਨੂੰ ਸਵੇਰੇ ਕਹਿੰਦੇ, ਅਸੀਂ ਕਿਹਾ ਵੀ ਇੱਥੇ ਅਸੀਂ ਦੇਖਿਆ, ਕਹਿੰਦਾ ਕਿੱਥੇ ਆ ਦਿਖਾਓ।
ਹੂੰ ਹੂੰ
ਐਂ ਜੇਬਾਂ 'ਚ ਹੱਥ ਪਾਏ ਹੋਏ, ਕਹਿੰਦੇ ਵੀ ਸਾਨੂੰ ਦਿਖਾਓ ਕਿੱਥੇ ਆ। ਮੈਂ ਕਿਹਾ ਵੀਰ ਜੀ ਫਿਰ ਤੁਸੀਂ ਜੇਬਾਂ 'ਚੋਂ ਹੱਥ ਪਾ- ਪਾਏ ਹੋਏ ਤੁਸੀਂ ਐਂ ਫੜ ਲਓਗੇ ਇਹਨੂੰ?
ਹੂੰ ਹੂੰ
ਤੁਹਾਡੇ ਕੋਲ ਕੀ ਹੈ? ਕੋਈ ਇਹਨਾਂ ਨੇ ਜਾਲ ਨਹੀਂ ਕੱਢਿਆ, ਕੋਈ ਇਹਨਾਂ ਨੇ ਆਲੇ ਦੁਆਲੇ ਜਾਲ ਨਹੀਂ ਲਾਇਆ, ਕੋਈ ਇਹਨਾਂ ਕੋਲ ਪਿੰਜਰਾ ਨਹੀਂ ਫੜਨ ਵਾਸਤੇ, ਕੁਛ ਨਹੀਂ।
ਹੂੰ
ਹੁਣ ਵੀ ਬਾਹਰ ਖੜ੍ਹ ਕੇ ਖੁੰਝੇ 'ਚ ਬਾਹਰ ਖੜ੍ਹ ਕੇ ਦੇਖੀ ਜਾਂਦੇ ਨੇ।
ਹੂੰ
ਐਂ ਥੋੜ੍ਹੀ ਉਹ ਇਹਨਾਂ ਦੇ ਆਪ ਹੱਥ 'ਚ ਆ ਕੇ ਕਹੂਗਾ ਵੀ ਲਓ ਮੈਨੂੰ ਫੜ ਲਓ।
ਹੂੰ ਜੀ।
ਇੱਦਾਂ ਜੀ ਵੀ ਨੁਕਸਾਨ ਤਾਂ ਇਹ ਦੇਖੋ ਹੁਣ ਸਾਡੇ, ਹੁਣ ਜੇ ਮੰਨ ਲਓ ਕੋਈ ਇਕੱਲਾ ਬੰਦਾ ਸੜਕ 'ਤੇ ਰਾਤ ਨੂੰ ਬਾਹਰ ਤੁਰਿਆ ਜਾਂਦਾ, ਇਹ ਪੁੱਛ ਕੇ ਫੜਨਾ ਇਹਨੇ ਕਿਸੇ ਨੂੰ?
ਹੂੰ
ਹੁਣ ਚਾਰ ਪੰਜ ਘੰਟੇ ਹੋ ਗਏ, ਕੋਈ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਵੀ ਕਿਸਮ ਤੁਹਾਡਾ ਕੈਮਰਾ ਦੇਖ ਸਕਦੇ ਹੋ, ਕੋਈ ਪ੍ਰਬੰਧ ਦਿਖਾਓ।
ਹੂੰ ਉਹ ਪਿੰਜਰੇ ਗੱਡੀ 'ਚ ਪਏ ਨੇ ਜੀ, ਕਹਿੰਦੇ ਲੈ ਕੇ ਆਏ ਆ।
ਹਾਂ, ਉਹ ਦੇਖੋ ਵੀ ਉਹਦੇ 'ਚ ਆ ਜਾਊਗਾ ਪਿੰਜ ਉਹ ਜਿ- ਜਿੱਡਾ ਕੋ ਪਿੰਜਰਾ ਹੈ ਉਹਦੇ ਵਿੱਚ ਦੇਖੋ ਤੇਂਦੂਆ ਆ ਜਾਊਗਾ।
ਹੂੰ
ਪਹਿਲਾਂ ਤੁਸੀਂ ਪਿੰਜਰਾ ਦਿਖਾਓ ਕੈਮਰੇ 'ਚ।
ਹੂੰ ਹੂੰ
ਪ੍ਰਸ਼ਾਸਨ ਨੇ ਤਾਂ ਕਹਿਣਾ, ਸਾਨੂੰ ਆ ਕੇ ਕਹਿੰਦੇ, ਅਸੀਂ ਕਿਹਾ, ਸਾਨੂੰ ਕਹਿੰਦੇ ਵੀ ਮਾਰ ਨਹੀਂ ਸਕਦੇ।
ਹੂੰ
ਮੈਂ ਕਿਹਾ ਵੀ ਜੇ ਬੰਦੇ ਤੇ ਅਟੈਕ ਕਰ ਦੇਵੇ ਉਹ ਫੇਰ?
ਹਾਂ
ਕਹਿੰਦੇ ਬੰਦੇ ਚਾਹੇ ਦਸ ਮਾਰ ਦੇਵੇ, ਕਹਿੰਦੇ ਪਰ ਕਾਨੂੰਨ ਹੈ ਵੀ ਤੁਸੀਂ ਇਹਨੂੰ ਨਹੀਂ ਮਾਰ ਸਕਦੇ।
ਹੂੰ ਹੂੰ
ਕਹਿੰਦਾ ਮੈਂ ਕਿਹਾ ਵੀ ਫਿਰ ਬੰਦੇ ਦੀ ਵੈਲਿਊ ਹੈ ਜਿਹੜੀ ਉਹ ਮਤਲਬ ਚਿੱਤੇ ਨਾਲੋਂ ਘੱਟ ਹੈ।
ਹੂੰ ਹੂੰ
ਇਹਦਾ ਮਤਲਬ ਤਾਂ ਇਹੀ ਹੋਇਆ ਨਾ ਵੀ ਬੰਦੇ ਦੀ ਕੋਈ ਵੈਲਿਊ ਨਹੀਂ।
ਉਹ ਕਹਿੰਦੇ ਜੀ ਜੇ ਇਦਾਂ ਦੀ ਕੋਈ ਹਰਕਤ ਹੁੰਦੀ ਆ ਫਿਰ ਉਹ ਮਨਜ਼ੂਰੀ ਲੈ ਕੇ ਉਦਾਂ ਦਾ ਕੋਈ ਬਣਾਇਆ ਜਾਂਦਾ ਹੈ ਦਾਇਰਾ। ਹਾਲੇ ਤੱਕ ਉਹਦੇ ਵੱਲੋਂ ਕੋਈ ਇਦਾਂ ਦੀ ਹਰਕਤ ਨਹੀਂ ਕੀਤੀ ਗਈ, ਕੋਈ ਨੁਕਸਾਨ ਨਹੀਂ ਕੀਤਾ ਗਿਆ।
ਨਹੀਂ, ਦਾਇਰਾ ਤਾਂ ਠੀਕ ਹੈ ਜੀ, ਮੰਨ ਲਓ ਹੁਣ ਤੁਸੀਂ ਇਹ ਇਹ ਕਹਿ ਕੇ ਇਹ ਗੱਲ ਚਲੇ ਗਏ, ਹੁਣ ਉਹ ਰਾਤ ਨੂੰ ਮੰਨ ਲਓ ਕਿਸੇ ਇੱਥੇ ਸੜਕ 'ਤੇ ਫਿਰਦੇ ਬੰਦੇ ਨੂੰ ਖਾ ਜਾਂਦਾ, ਹੁਣ ਸਵੇਰੇ ਇਹਨਾਂ ਦਾ ਫਿਰ ਕਾਨੂੰਨ ਦਾਇਰਾ ਕੀ ਕਰੂ?
ਹੂੰ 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 ਉਹ ਉਹ ਕਹਿੰਦੇ ਜੀ ਸਾਡੀਆਂ ਟੀਮਾਂ, ਸੰਬੰਧਿਤ ਟੀਮਾਂ ਇੱਥੇ ਹੈਗੀਆਂ ਨੇ, ਸਾਰਾ ਕੁਝ ਫੋਨ ਨੰਬਰ ਦੇ ਕੇ ਜਾ ਰਹੇ ਆ ਸਰਪੰਚ ਸਾਹਿਬ ਨੂੰ, ਕੋਈ ਵੀ ਲੋੜ ਪੈਂਦੀ ਆ ਫੋਨ ਕਰੋ, ਸੰਬੰਧਿਤ ਟੀਮਾਂ ਰਾਤ ਨੂੰ ਗਸ਼ਤ ਵੀ ਕਰਨਗੀਆਂ ਇੱਥੇ।
ਟੀਮਾਂ ਹੈਗੀਆਂ, ਅੱਜ ਦੇਖ ਲੈਂਦੇ ਹਾਂ ਰਾਤ ਨੂੰ ਇੱਥੇ ਕਿੰਨੀ ਕੁ ਗਸ਼ਤ ਕਰਦੇ ਨੇ।
ਹੂੰ
ਟੀਮਾਂ ਛੱਡਣ ਇੱਥੇ ਸਾਡੇ ਕੋਲ, ਉਹ ਤਾਂ ਹੁਣੇ ਗੱਡੀਆਂ ਮੋੜ ਰਹੇ ਨੇ।
ਹੂੰ ਜੀ।
ਟੀਮਾਂ ਸਾਡੇ ਕੋਲ ਰਾਤ ਨੂੰ ਛੱਡਣ ਨਾ, ਫੇਰ ਅਸੀਂ ਮੰਨਾਂਗੇ ਵੀ ਹਾਂ ਹੈਗੀਆਂ ਨੇ।
ਹੂੰ
ਕਹਿਣ ਨਾਲ ਨਹੀਂ ਨਾ ਕੈਮਰੇ ਅੱਗੇ ਕਹਿ ਤਾ।
ਜੀ। ਕੀ ਮੰਨਦੇ ਕੀ ਹੋ, ਇਹ ਜੰਗਲੀ ਜੀਵ ਜਿਹੜੇ ਰਿਹਾਇਸ਼ੀ ਇਲਾਕਿਆਂ 'ਚ ਆ ਰਹੇ ਨੇ, ਜਿਹੜੇ ਜੰਗਲ ਨੇ ਉਹਨਾਂ ਦੀ ਕਟਾਈ ਹੋ ਰਹੀ ਹੈ ਦਿਨ ਰਾਤ, ਤੇ ਕੰਕਰੀਟ ਦੇ ਜੰਗਲ ਨੇ ਇਨਸਾਨ ਖੜੇ ਕਰੀ ਜਾ ਰਿਹਾ ਏ। ਧਰਤੀ ਤਾਂ ਹਰ ਇੱਕ ਲਈ ਬਣੀ ਹੈ ਜੀ, ਰਹਿਣਾ ਤਾਂ ਇਹਨਾਂ ਨੇ ਵੀ ਇਹੀ ਧਰਤੀ ਤੇ ਹੈ, ਜ਼ਿੰਮੇਵਾਰ ਤਾਂ ਇਨਸਾਨ ਆ।
ਦੇਖੋ, ਉਹ ਤਾਂ ਹੈ ਹੀ ਹੈ ਵੀ ਜਿੱਦਾਂ ਹੁਣ ਤੁਸੀਂ ਇੱਧਰ ਨੂੰ ਨਿਗਾਹ ਮਾਰ ਲਓ, ਕਿਤੇ ਤੁਹਾਨੂੰ ਨੇੜੇ ਜੰਗਲ ਨਹੀਂ ਦਿਖਦਾ, ਦੂਰ ਨੇੜਿਓਂ।
ਹੂੰ
ਪਰ ਇਹ ਹੈ ਜਿੱਦਾਂ ਹੁਣ ਕੋਈ ਕਹਿ ਰਿਹਾ ਕਿਸੇ ਪਿੰਡ 'ਚ ਆ ਗਿਆ, ਕੋਈ ਕਹਿ ਰਿਹਾ ਕਿਸੇ, ਮੈਂ ਇਹ ਗੱਲ ਮੰਨਦਾ ਵੀ ਜਿੱਦਾਂ ਇਹ ਇੱਕ ਨਹੀਂ ਹੋ ਸਕਦਾ ਵੀ ਕਿੰਨੇ ਏਰੀਏ 'ਚ ਤੁਸੀਂ ਕਹਿ ਰਹੇ ਹੋ ਵੀ ਫਲਾਣੇ ਥਾਂ ਵੀ ਆ, ਫਲਾਣੇ ਥਾਂ ਵੀ ਆ, ਇਹ ਇੱਕ ਨਹੀਂ ਹੋ ਸਕਦਾ।
ਹੂੰ ਹੂੰ
ਮੈਨੂੰ ਐਂ ਆ ਵੀ ਇਹਨਾਂ ਦੀ ਗਿਣਤੀ ਹੈ ਜਿਹੜੀ, ਮੇਰਾ ਕਹਿਣ ਦਾ ਬਈ ਜ਼ਿਆਦਾ ਹੈ।
ਹੂੰ
ਬਾਕੀ ਹੁਣ ਇਹ ਪ੍ਰਸ਼ਾਸਨ ਨੂੰ ਪਤਾ ਜਾਂ ਕੀ ਮਤਲਬ ਕਿਸੇ ਦੀ ਕੋਈ ਜਾਣ ਬੁੱਝ ਕੇ ਹੈ ਸ਼ਰਾਰਤ ਹੈ ਜਾਂ ਕਿੱਦਾਂ ਹੈ, ਕੀ ਗੱਲ ਹੈ, ਕਿਉਂ ਇੰਨੇ ਟਾਈਮ ਦੇ ਨਾਲ ਆ ਗਏ।
ਹੂੰ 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 ਇਲਾਕੇ ਦੇ ਲੋਕਾਂ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਦੇਖੋ, ਇਲਾਕੇ ਦੇ ਲੋਕਾਂ 'ਚ ਤੁਸੀਂ ਇੱਧਰ ਨੂੰ ਨਿਗਾਹ ਮਾਰ ਕੇ ਦੇਖ ਸਕਦੇ ਹੋ, ਕੋਈ ਬੰਦਾ ਸਾਡੇ ਕੋਲ ਨੌਕਰ ਨੇ, ਦਸ ਬਾਰਾਂ ਨੌਕਰ ਆਪਣੇ ਕੋਲ ਨੇ, ਕੋਈ ਐਂ ਦੇਖੋ ਵੀ ਖੇਤ 'ਚ ਨੱਕਾ ਲਾਉਣ ਨਹੀਂ ਜਾ ਰਿਹਾ। ਉਹ ਸਾਡੀ ਮੋਟਰ ਦੇ ਉੱਪਰ ਨੌਕਰ ਦਾ ਪਰਿਵਾਰ ਰਹਿੰਦਾ, ਤਿੰਨ ਉਹਦੇ ਬੱਚੇ ਨੇ, ਉਹ ਬੱਚੇ ਵੀ ਚੱਕ ਕੇ ਇੱਥੋਂ ਮਤਲਬ ਘਰੇ ਲੈ ਕੇ ਸਾਡੇ ਮੋਟਰ ਆਪਣੀ ਜਿਹੜੀ ਘਰ ਦੇ ਨੇੜੇ ਆ ਉੱਥੇ ਜਾ ਕੇ ਬਹਿ ਗਿਆ।
ਹੂੰ ਹੂੰ
ਕਹਿੰਦਾ ਸਰਦਾਰ ਜੀ ਮੈਂ ਨਹੀਂ ਕੰਮ ਕਰਦਾ, ਕਹਿੰਦਾ ਰਾਤ ਨੂੰ ਕੋਈ ਨੌਕਰ ਮੇਰੇ ਬੱਚੇ ਨੂੰ ਖਾ ਗਿਆ ਇਹ, ਕਹਿੰਦਾ ਮੈਂ ਨੌਕਰੀ ਕਰਕੇ ਕੀ ਕਰਨਾ।
ਹੂੰ ਹੂੰ
ਦੇਖੋ, ਇਹ ਤਾਂ ਬਹੁਤ ਜ਼ਿਆਦਾ ਇਹ ਸੀਰੀਅਸ ਮੈਟਰ ਹੈ। ਸਰਕਾਰ ਨੂੰ ਮਤਲਬ ਜਲਦੀ ਤੋਂ ਜਲਦੀ ਇਹਦੇ ਤੇ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਬਿਲਕੁਲ ਨਹੀਂ ਕਰ ਰਿਹਾ, ਤੁਹਾਡੇ ਸਾਹਮਣੇ ਆ ਹੁਣ।
ਹੂੰ ਜੀ। ਪਰ ਉਹ ਕਹਿੰਦੇ ਜੀ ਅਸੀਂ ਕਰ ਰਹੇ ਹਾਂ, ਜੋ ਵੀ ਸੈਟਿੰਗ ਹੋਊਗੀ ਅਸੀਂ ਕਰਾਂਗੇ, ਉਹ ਪਹੁੰਚੇ ਆ ਇੱਥੇ ਕਹਿੰਦੇ ਅਸੀਂ ਉਦੋਂ ਹੀ।
ਨਹੀਂ ਦੇਖੋ, ਕਰ ਰਹੇ, ਜਦੋਂ ਇਹ ਆਏ ਨੇ ਅਸੀਂ ਇੱਥੇ ਉਸ ਟਾਈਮ ਹਾਜ਼ਰ ਸੀ।
ਹੂੰ ਹੂੰ
ਜਦੋਂ ਇਹ ਆਏ ਨੇ ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਸੜਕ ਦੀ ਜਿਹੜੀ ਪਰਲੀ ਸਾਡੀ ਉਹ ਗੰਨਾ ਸੜਕ ਦੇ ਨਾਲ, ਮੈਂ ਕਿਹਾ ਵੀ ਤੁਸੀਂ ਇੱਥੇ ਜਾਲ ਲਾਓ, ਅੱਗੇ ਅਸੀਂ ਖੜ੍ਹਦੇ ਹਾਂ।
ਹੂੰ
ਅਸੀਂ ਚਾਲੀ ਪੰਜਾਹ ਬੰਦੇ ਸੀ, ਵੀ ਅਸੀਂ ਤੁਹਾਡਾ ਪੂਰਾ ਸਾਥ ਦਿੰਦੇ ਹਾਂ, ਸਾਨੂੰ ਕਰੋ ਕੁਛ ਨਾਲ ਤਾਂ ਕਰੋ।
ਹੂੰ ਹੂੰ
ਕੋਈ ਇਹਨਾਂ ਨੇ ਇਹ ਨਹੀਂ ਹੈਗਾ ਵੀ ਹਾਂ ਕੋਈ ਇਹਨਾਂ ਕੋਲ ਮਤਲਬ ਇੱਕ ਵੀ ਇਹਨਾਂ ਨੇ ਕੋਈ ਵਿੱਚ ਵੜ ਕੇ ਦੇਖਿਆ, ਕਿਸੇ ਬੰਦੇ ਨੇ ਵਿੱਚ ਨਹੀਂ ਵੜਿਆ।
ਕਹਿੰਦੇ ਜੀ ਪਿੰਡਾਂ ਦੇ ਲੋਕ ਗੰਨੇ ਦੇ ਵਿੱਚ ਘੁੰਮੇ ਨੇ।
ਸਾਡੇ ਆਪਣੇ ਬੰਦੇ ਘੁੰਮੇ ਨੇ ਜੀ, ਜਿਹੜੇ ਸਾਡੇ ਇੱਥੋਂ ਦੇ ਬੰਦੇ ਖੜੇ ਸੀ ਉਹ ਬੰਦੇ ਸਾਰਾ ਗੰਨਾ ਅਸੀਂ ਛਾਣਤਾ, ਉਹ ਗੰਨੇ 'ਚੋਂ ਦੂਜੇ ਗੰਨੇ 'ਚ ਵੜ ਗਿਆ।
ਹੂੰ ਹੂੰ
ਯਾਨੀ ਇਹ ਹੈ ਵੀ ਜੇ ਉਹ ਸੜਕ 'ਤੇ ਜਾਲ ਲੱਗਿਆ ਹੁੰਦਾ ਤਾਂ ਹੁੰਦਾ ਹੀ ਕੋਈ ਪ੍ਰਬੰਧ। ਜਦੋਂ ਅਸੀਂ ਜਦੋਂ ਇੱਥੋਂ ਜਾਂਦਾ ਅਸੀਂ ਦੇਖਿਆ ਹੀ ਨਹੀਂ ਹਜੇ, ਅਸੀਂ ਕਿਵੇਂ ਮੰਨ ਲਈਏ ਵੀ ਗਿਆ।
ਹੂੰ ਹੂੰ
ਅਸੀਂ ਉਦੋਂ ਦੇ ਤਾਂ ਇੱਥੇ ਖੜ੍ਹੇ ਹਾਂ, ਆਲੇ ਦੁਆਲੇ ਸੌ ਡੇਢ ਸੌ ਬੰਦੇ ਦੇ ਕਰੀਬ ਸਾਡੇ ਡੇਰੇ ਦਾ ਇੱਥੇ ਬੰਦਾ ਖੜ੍ਹਾ।
ਹੂੰ
ਵੀ ਪ੍ਰਸ਼ਾਸਨ ਵੱਲੋਂ ਬਿਲਕੁਲ ਢਿੱਲੀ ਕਾਰਵਾਈ ਹੈ, ਕੋਈ ਇਹਨਾਂ ਦਾ ਮਤਲਬ ਸਿਸਟਮ ਹੈ ਨਹੀਂ।
ਜੀ। ਸੋ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਆ, ਹਥਿਆਰ ਲੈ ਕੇ ਪਹੁੰਚੇ ਨੇ ਲੋਕ, ਡਰਦੇ ਨੇ ਕਿ ਕਿਤੇ ਅਟੈਕ ਨਾ ਕਰ ਦਵੇ। ਤੁਸੀਂ ਦੇਖ ਰਹੇ ਹੋ ਆਪਣੇ ਬਚਾਓ ਦੇ ਲਈ ਜਿਹੜੇ ਲੋਕ ਨੇ ਇੱਥੋਂ ਲੰਘਣਾ ਹੈ ਜਾਂ ਇੱਥੇ ਪਹੁੰਚੇ ਨੇ, ਹਥਿਆਰ ਲੈ ਕੇ ਪਹੁੰਚੇ ਨੇ। ਇਹ ਪੱਥਰਾਂ ਦੇ ਉੱਤੇ ਕਹਿੰਦੇ ਸਵੇਰੇ ਇੱਥੇ, ਉਸ ਤੋਂ ਬਾਅਦ ਜਦੋਂ ਫੋਨ ਕੀਤਾ ਉਹ ਘਰ ਵਾਲਿਆਂ ਨੇ ਪਿੰਡ ਦੇ ਵਿੱਚ ਕਿ ਤੇਂਦੂਆ ਦੇਖਿਆ ਗਿਆ। ਜਦੋਂ ਪਿੰਡ ਦੇ ਲੋਕ ਆਏ ਤਾਂ ਇਹ ਪੱਥਰਾਂ ਤੇ ਬੈਠਾ ਦੇਖਿਆ ਗਿਆ। ਇੱਥੋਂ ਫਿਰ ਸਾਈਡ ਤੇ ਨੂੰ ਲਿਕੜ ਗਿਆ ਇਹ, ਕਹਿੰਦੇ ਖੇਤਾਂ 'ਚ ਨੂੰ ਵੜ ਗਿਆ ਨੀਚੇ ਨੂੰ, ਤੇ ਇੱਥੇ ਕਹਿੰਦੇ ਤੇਂਦੂਆ ਦੇਖਿਆ ਗਿਆ ਏ। ਸੋ ਪੈਰਾਂ ਦੇ ਨਿਸ਼ਾਨ ਵੀ ਇੱਥੇ ਦਿਖ ਰਹੇ ਨੇ, ਇਹ ਨਹੀਂ ਪਤਾ ਤੇਂਦੂਏ ਦੇ ਨੇ ਜਾਂ ਕਿਹਦੇ ਨੇ, ਇੱਥੇ ਪੈਰਾਂ ਦੇ ਨਿਸ਼ਾਨ ਵੀ ਦਿਖਾਈ ਦੇ ਰਹੇ ਨੇ।
ਸੋ ਇਹ ਇਲਾਕੇ 'ਚ ਦੇਖਿਆ ਗਿਆ ਜੀ, ਕਹਿੰਦੇ ਇੱਥੇ ਪੂਰੀ ਜਾਂਚ ਵੀ ਪਿੰਡ ਦੇ ਲੋਕਾਂ ਵੱਲੋਂ ਕੀਤੀ ਗਈ ਆ। ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਉੱਚ ਅਧਿਕਾਰੀ ਪਹੁੰਚੇ ਨੇ, ਉਹਨਾਂ ਵੱਲੋਂ ਇਹੀ ਕਿਹਾ ਗਿਆ ਏ ਕਿ ਅਸੀਂ ਹਰ ਇੱਕ ਸੰਭਵ ਕੋਸ਼ਿਸ਼ ਆ ਜਿਹੜੀ ਇਹਨੂੰ ਫੜਨ ਦੀ ਕਰ ਰਹੇ ਹਾਂ, ਪਰ ਕਦੋਂ ਫੜਿਆ ਜਾਂਦਾ ਇਹ, ਕਦੋਂ ਸਾਹਮਣੇ ਆਉਂਦਾ ਇਹ, ਕਦੋਂ ਲੋਕਾਂ ਦੇ ਮਨ 'ਚੋਂ ਇਹ ਖੌਫ ਆ ਜਿਹੜਾ ਖਤਮ ਹੁੰਦਾ ਏ, ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਨੀਲ ਕੌੜਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।